shambhu border ਨੂੰ ਹੁਣ ਰਾਹਗੀਰਾਂ ਦੇ ਲਈ ਖੋਲ੍ਹ ਦਿੱਤਾ ਗਿਆ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼ੰਭੂ ਬਾਰਡਰ ਨੂੰ ਜਿਹੜਾ ਆ ਕਿ ਖੋਲ੍ਹ ਦਿੱਤਾ ਗਿਆ। ਤਾਂ ਸੋਸ਼ਲ ਮੀਡੀਆ ਤੇ ਬੜੀਆਂ ਹੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸ਼ੰਭੂ ਬਾਰਡਰ ਜਿਹੜਾ ਆ ਉਹ ਖੋਲ੍ਹ ਦਿੱਤਾ ਗਿਆ। ਤਾਂ ਜੋ ਪੰਜਾਬ ਤੋਂ ਦਿੱਲੀ ਵੱਲ ਨੂੰ ਜਾਣਗੇ ਜਾਂ ਫਿਰ ਦਿੱਲੀ ਤੋਂ ਪੰਜਾਬ ਵੱਲ ਨੂੰ ਜਾਣਗੇ, ਉਹਨਾਂ ਰਾਹਗੀਰਾਂ ਲਈ ਵੱਡੀ ਤੇ ਰਾਹਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸੋਸ਼ਲ ਮੀਡੀਆ ਤੇ ਖਬਰਾਂ ਲਗਾਤਾਰ ਫੈਲਾਈਆਂ ਜਾ ਰਹੀਆਂ ਸਨ। ਤਾਂ ਜੋ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਾਲ ਭਰ ਤੋਂ ਵੀ ਵੱਧ ਦਾ ਸਮਾਂ ਹੋ ਚੁੱਕਿਆ ਹੈ, ਤਾਂ ਉਹ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਸਨ। ਤਾਂ ਹਰਿਆਣਾ ਸਰਕਾਰ ਵੱਲੋਂ ਬੈਰੀਗੇਟਿੰਗ ਕਰਕੇ ਵੱਖ-ਵੱਖ ਥਾਵਾਂ ਨੂੰ ਬਲੌਕ ਕੀਤਾ ਗਿਆ ਸੀ, ਜਿਸ ਦੇ ਵਿੱਚ ਸ਼ੰਭੂ ਬਾਰਡਰ ਵੀ ਜਿਹੜਾ ਆ ਉਹ ਸ਼ਾਮਲ ਸੀ। ਤਾਂ ਜਦੋਂ ਹੁਣ ਪੰਜਾਬ ਵੱਲੋਂ ਦਿੱਲੀ ਨੂੰ ਰਾਹਗੀਰ ਜਾਂਦੇ ਨੇ, ਉਹਨਾਂ ਨੂੰ ਕਾਫੀ ਪਿੰਡਾਂ ਦੇ ਵਿੱਚੋਂ ਘੁੰਮ ਘੁਮਾ ਕੇ ਜਾਣਾ ਪੈਂਦਾ ਸੀ। ਤਾਂ ਬਾਅਦ ਵਿੱਚ ਜਦੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਆਉਣਾ ਹੁੰਦਾ ਸੀ ਤਾਂ ਸ਼ੰਭੂ ਬਾਰਡਰ ਦੇ ਉੱਤੇ ਬੈਰੀਗੇਟਿੰਗ ਕੀਤੀ ਗਈ ਸੀ, ਜਿਸ ਦੇ ਕਰਕੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਸ਼ੰਭੂ ਬਾਰਡਰ ਨੂੰ ਖੋਲ੍ਹ ਦਿੱਤਾ ਗਿਆ ਹੈ ਤੇ ਕਈ ਵਾਰ ਜੋ ਕੋਰਟ ਦੇ ਹੁਕਮਾਂ ਦੇ ਅਨੁਸਾਰ ਵੀ ਉਸ ਨੂੰ ਖੋਲ੍ਹਣ ਦੀ ਗੱਲਾਂ ਕਹੀਆਂ ਜਾ ਰਹੀਆਂ ਸਨ, ਪਰ ਇਸ ਦੇ ਪਿੱਛੇ ਅਸਲ ਸੱਚਾਈ ਜਿਹੜੀ ਹੈ ਉਹ ਕੁਝ ਹੋਰ ਹੀ ਹੈ। ਤਾਂ ਇਹ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੇ ਲਈ ਜਿਹੜਾ ਆ ਉਹ ਕਿਹਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਸਨ, ਜਿਨ੍ਹਾਂ ਦੇ ਕਰਕੇ ਇਹ ਬੈਰੀਗੇਟਿੰਗ ਕੀਤੀ ਗਈ ਸੀ, ਪਰ ਉਸ ਨੂੰ ਜਿਹੜਾ ਆ ਜੋ ਸ਼ੰਭੂ ਟੋਲ ਪਲਾਜ਼ਾ ਤੱਕ ਹੀ ਖੋਲ੍ਹਿਆ ਗਿਆ, ਤਾਂ ਜੋ ਜੋ ਪੰਜਾਬ ਦੇ ਵਿੱਚ ਰਾਹਗੀਰ ਦਿੱਲੀ ਦੇ ਰਾਹੀਂ ਜਿਹੜਾ ਉਹ ਜਾਣਾ ਚਾਹੁੰਦੇ ਸਨ ਜਾਂ ਫਿਰ ਜਾਂ ਦਿੱਲੀ ਤੋਂ ਪੰਜਾਬ ਦੇ ਵਿੱਚ ਜਾਣਾ ਚਾਹੁੰਦੇ ਸਨ, ਤਾਂ ਹੁਣ ਉਹਨਾਂ ਨੂੰ ਸ਼ੰਭੂ ਦੇ ਵਿੱਚ ਦੀ ਹੋ ਕੇ ਨਹੀਂ ਜਾਣਾ ਪਏਗਾ। ਤਾਂ ਇਸ ਦੇ ਵਿੱਚ ਹਾਈਵੇ ਇੱਕ ਸੌ ਬਵੰਜਾ ਡੀ ਦੇ ਨਾਲ ਜਾਣਿਆ ਜਾਂਦਾ, ਉਸ ਨੂੰ ਜਿਹੜਾ ਆ ਬੈਰੀਗੇਟਿੰਗ ਖੋਲ੍ਹੀ ਗਈ ਹੈ। ਤਾਂ ਹੁਣ ਜੇਕਰ ਤੁਹਾਨੂੰ ਘੁੰਮ ਘੁਮਾ ਕੇ ਜਾਣਾ ਪੈਂਦਾ ਸੀ, ਇੱਕ ਸੌ ਬਵੰਜਾ ਡੀ ਹਾਈਵੇ ਵਜੋਂ ਜਿਹੜਾ ਆ ਉਹ ਜਾਣਿਆ ਜਾਂਦਾ। ਤਾਂ ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਦੇ ਕਾਰਨ ਇੱਕ ਸਾਲ ਤੋਂ ਸ਼ੰਭੂ ਬੰਦ ਸੀ, ਤਾਂ ਬਾਰਡਰ ਨੂੰ ਖੋਲ੍ਹ ਦਿੱਤਾ ਗਿਆ। ਤਾਂ ਬਾਰਡਰ ਨੂੰ ਖੋਲ੍ਹਣ ਨੂੰ ਟੋਲ ਗੇਟ ਤੋਂ ਸੌ ਮੀਟਰ ਤੱਕ ਜਿਹੜਾ ਉਹ ਖੋਲ੍ਹ ਦਿੱਤਾ ਗਿਆ। ਤਾਂ ਹੁਣ ਡਰਾਈਵਰਾਂ ਨੂੰ ਪੰਜਾਬ ਦੇ ਵਿੱਚ ਜਾਣ ਦੇ ਲਈ ਅੰਬਾਲਾ ਸ਼ਹਿਰ ਦੇ ਵਿੱਚੋਂ ਦੀ ਨਹੀਂ ਲੰਘਣਾ ਪਏਗਾ। ਟੋਲ ਗੇਟ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਪੰਜਾਬ ਤੋਂ ਜਾਣ ਦੇ ਲਈ ਹਾਈਵੇ ਇੱਕ ਸੌ ਬਵੰਜਾ ਡੀ ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਪ੍ਰਸ਼ਾਸਨ ਦੇ ਹੁਕਮਾਂ ਦੇ ਮੁਤਾਬਿਕ ਇਹ ਜਿਹੜੇ ਬੈਰੀਕੇਡ ਇੱਥੋਂ ਹਟਾਏ ਗਏ ਨੇ। ਤਾਂ ਧਿਆਨ ਦੇਣਯੋਗ ਇਹ ਗੱਲ ਹੈ ਕਿ ਕਿਸਾਨ ਅੰਦੋਲਨ ਕਾਰਨ ਸ਼ੰਭੂ ਸਰਹੱਦ ਪਿਛਲੇ ਇੱਕ ਸਾਲ ਤੋਂ ਬੰਦ ਹੈ ਤੇ ਆਮ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਇਸ ਦੇ ਲਈ ਸਾਹਮਣਾ ਕਰਨਾ ਜਿਹੜਾ ਪੈ ਰਿਹਾ ਸੀ। ਤਾਂ ਕੁਝ ਹਲਕਿਆਂ ਦੇ ਵਿੱਚ ਸ਼ੰਭੂ ਬਾਰਡਰ ਖੋਲ੍ਹਣ ਦੀਆਂ ਖਬਰਾਂ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਸਨ, ਪਰ ਇਹਨਾਂ ਖਬਰਾਂ ਦੇ ਵਿੱਚ ਜੋ ਸੱਚਾਈ ਹੈ ਉਹ ਬਿਲਕੁਲ ਵੀ ਨਹੀਂ ਹੈ। ਤਾਂ ਸ਼ੰਭੂ ਬਾਰਡਰ ਜਿਹੜਾ ਉਹ ਨਹੀਂ ਖੋਲ੍ਹਿਆ ਗਿਆ, ਸਿਰਫ ਜੋ ਇੱਕ ਸੌ ਬਵੰਜਾ ਡੀ ਹਾਈਵੇ ਦੇ ਉੱਤੋਂ ਬੈਰੀਗੇਟਿੰਗ ਹਟਾਈ ਗਈ ਹੈ, ਜੋ ਸਿਰਫ ਅੰਬਾਲਾ ਸ਼ਹਿਰ ਤੋਂ ਟੋਲ ਪਲਾਜ਼ਾ ਵੱਲ ਆਉਣ ਵਾਲਾ ਰਸਤਾ ਹੈ। ਤਾਂ ਚੰਡੀਗੜ੍ਹ ਹਿਸਾਰ ਹਾਈਵੇ ਤੇ ਜਾਣ ਵਾਲੇ ਜੋ ਲੋਕ ਨੇ ਇਸ ਰਸਤੇ ਦੀ ਜਿਹੜੀ ਆ ਉਹ ਵਰਤੋਂ ਕਰ ਸਕਦੇ ਨੇ। ਤਾਂ ਵੱਡੀ ਅਪਡੇਟ ਇਹ ਹੈ ਕਿ ਕਿ ਸੱਚਮੁੱਚ ਜਿਹੜਾ ਉਹ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਗਿਆ ਜਾਂ ਰਾਹਗੀਰਾਂ ਦੇ ਲਈ ਜਿਹੜੀ ਵੱਡੀ ਰਾਹਤ ਦੀ ਇਹ ਖਬਰ ਹੈ। ਤਾਂ ਇਹ ਖਬਰ ਇਹੋ ਹੈ ਕਿ ਜੋ ਇੱਕ ਸੌ ਬਵੰਜਾ ਡੀ ਹਾਈਵੇ ਨੂੰ ਜਿਹੜਾ ਆ ਉਹ ਖੋਲ੍ਹਿਆ ਗਿਆ, ਸੌ ਮੀਟਰ ਤੱਕ ਖੋਲ੍ਹਿਆ ਗਿਆ। ਤਾਂ ਹੁਣ ਜੋ ਲੋਕ ਨੇ, ਜੋ ਜੋ ਰਾਹਗੀਰ ਨੇ, ਉਹ ਅੰਬਾਲਾ ਸ਼ਹਿਰ ਤੋਂ ਟੋਲ ਪਲਾਜ਼ਾ ਵੱਲ ਆਉਣ ਵਾਲਾ ਰਸਤਾ ਜਿਹੜਾ ਉਹਨਾਂ ਦੇ ਲਈ ਖੋਲ੍ਹਿਆ ਗਿਆ, ਤੇ ਚੰਡੀਗੜ੍ਹ ਹਿਸਾਰ ਹਾਈਵੇ ਤੇ ਜਾਣ ਵਾਸਤੇ ਇਸ ਰੋਡ ਦੀ ਜਿਹੜੀ ਹੈ ਉਹ ਵਰਤੋਂ ਕਰ ਸਕਦੇ ਨੇ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜੋ ਟੋਲ ਗੇਟ ਤੋਂ ਸੌ ਮੀਟਰ ਤੱਕ ਦਾ ਰਸਤਾ ਇਹ ਖੋਲ੍ਹਿਆ ਗਿਆ। ਤਾਂ ਹੁਣ ਡਰਾਈਵਰ ਵੀਰਾਂ ਨੂੰ ਜਾਂ ਜੋ ਦਿੱਲੀ ਜਾਣਾ ਚਾਹੁੰਦੇ ਨੇ ਜਾਂ ਪੰਜਾਬ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਅੰਬਾਲਾ ਸ਼ਹਿਰ ਦੇ ਵਿੱਚ ਦੀ ਨਹੀਂ ਲੰਘਣਾ ਪਏਗਾ। ਤਾਂ ਟੋਲ ਗੇਟ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੋਂ ਪੰਜਾਬ ਜਾਣ ਦੇ ਲਈ ਇਹ ਹਾਈਵੇ ਇੱਕ ਸੌ ਬਵੰਜਾ ਡੀ ਦੀ ਜਿਹੜੀ ਆ ਉਹ ਵਰਤੋਂ ਕੀਤੀ ਜਾ ਸਕਦੀ ਹੈ। ਤੇ ਪ੍ਰਸ਼ਾਸਨ ਦੇ ਹੁਕਮਾਂ ਦੇ ਮੁਤਾਬਕ ਹੀ ਇਹ ਬੈਰੀਗੇਟਿੰਗ ਜਿਹੜੀ ਹੈ ਇਹ ਲਗਾਈ ਗਈ ਸੀ, ਤਾਂ ਹੁਣ ਹਟਾਈ ਵੀ ਗਈ ਹੈ।